ਪੈਟਰੋਲ ਪੰਪ ਦੇ ਕਰਿੰਦੇ ਨੇ ਗ੍ਰਾਹਕ ਨਾਲ ਮਾਰੀ ਠੱਗੀ ਜਿहां ਸ਼੍ਰੀ ਮੁਖਸਦ ਸਾਹਿਬ ਦੇ ਜਲਾਲਾਬਾਦ ਰੋਡ ਤੇ ਸਥਿਤ ਸ਼ਿਵਚੰਦ ਪੈਟਰੋਲ ਪੰਪ ਤੇ ਉਸ ਵਕਤ ਹੰਗਾਮਾ ਹੋ ਗਿਆ ਜਦੋਂ ਇੱਕ ਗ੍ਰਾਹਕ ਨੇ ਆਪਣੇ ਮੋਟਰਸਾਈਕਲ ਵਿੱਚ 200 ਰੁਪਏ ਦਾ ਪੈਟਰੋਲ ਪੁਆਇਆ ਸੀ ਤੇ ਕੁਝ ਹੀ ਦੂਰ ਜਾਣ ਤੇ ਮੋਟਰਸਾਈਕਲ ਰੁਕ ਗਿਆ ਤਾਂ ਜਿਸ ਤੋਂ ਬਾਅਦ ਉਹ ਮੋਟਰਸਾਈਕਲ ਸਵਾਰ ਤੁਰੰਤ ਪੰਪ ਤੇ ਵਾਪਸ ਆ ਗਿਆ ਗ੍ਰਾਹਕ ਨੇ ਪੰਪ ਕਰਮਚਾਰੀ ਨੂੰ ਸ਼ਿਕਾਇਤ ਕੀਤੀ ਕਿ ਟੈਂਕੀ ਵਿੱਚ ਤੇਲ ਪਿਆ ਹੀ ਨਹੀਂ ਪਰ ਗ੍ਰਾਹਕ ਦੀ ਗੱਲ ਸੁਣਨ ਦੀ ਥਾਂ ਉਲਟਾ 150 ਰੁਪਏ ਦਾ ਹੋਰ ਪੈਟਰੋਲ ਪਾ ਦਿੱਤਾ। ਗ੍ਰਾਹਕ ਦੇ ਹੰਗਾਮਾ ਕਰਨ ਤੋਂ ਬਾਅਦ ਜਦੋਂ ਮੋਟਰਸਾਈਕਲ ਦੀ ਟੈਂਕੀ ਖੋਲ ਕੇ ਚੈੱਕ ਕੀਤਾ ਗਿਆ ਤਾਂ ਸਿਰਫ 50 ਰੁਪਏ ਦੇ ਕਰੀਬ ਹੀ ਤੇਲ ਨਿਕਲਿਆ। ਮੋਟਰਸਾਈਕਲ ਮਕੈਨਿਕ ਨੂੰ ਬੁਲਾ ਕੇ ਦੁਬਾਰਾ ਚੈੱਕ ਕਰਨ ਉਪਰੰਤ ਵੀ ਇਹ ਨਤੀਜਾ ਨਿਕਲਿਆ ਕਿ ਟੈਂਕੀ ਵਿੱਚ ਪੂਰਾ ਤੇਲ ਨਹੀਂ ਸੀ। ਪੈਟਰੋਲ ਪੰਪ ਦੇ ਕਰਮਚਾਰੀ ਨੇ ਮੰਨਿਆ ਕਿ ਤੇਲ ਘਟ ਪਿਆ ਪਰ ਇਹ ਕਿਵੇਂ ਹੋਇਆ ਉਹ ਨਹੀਂ ਦੱਸ ਸਕਿਆ ਸੰਤਰਾਮਈ ਨਾਵਰਾ ਕੋੜਲੀ ਰੋੜੀ ਮੋਕਸਰ ਕੀ ਹੋਇਆ ਪੰਪ ਤੇ ਮੈਂ 2 200 ਦਾ ਤੇਲ ਪੁਆਣ ਆਇਆ ਨਾ ਗੋਲ ਤੇ ਮੈਂ ਪੁਲ ਚੜਨ ਲੱਗਿਆ ਤਾਂ ਮੀਟਰ ਨੇ ਮੇਰੇ ਮੀਟਰ ਨੇ ਸੂਈ ਨਹੀਂ ਚੱਕੀ ਨੀ ਜਮਾਂ ਵੀ ਮੈਂ ਪੁਲ ਤੋਂ ਚੜਿਆ ਨਹੀਂ ਪੁਲ ਵਾਪਸ ਆਗਾ 2 ਮਿੰਟਾਂ ਚ ਫਿਰ ਇਹਨਾਂ ਨੇ ਮੈਂ ਮੈਂ ਕਹਾ ਟੈਂਕੀ ਖੜਕਾ ਕੇ ਦੇਖ ਲਓ ਤੇਲ ਹੈ ਨਹੀਂ ਵਿੱਚ ਜਿਵੇਂ ਵੀ 200 ਦਾ ਤੇਲ 2 ਲੀਟਰ ਪੈਂਦਾ ਫਿਰ ਇਹਨਾਂ ਨੇ 150 ਦਾ ਤੇਲ ਹੋਰ ਪਾਤਾ ਸਾਢੇ 3 ਲੀਟਰ ਜੋ ਆ ਤੇਲ ਨਿਕਲਿਆ ਮੋਟਰਸਕੀ ਤਾਂ ਗਿਆ ਨਹੀਂ ਮੋਟਰ ਆਧਾ ਲੀਟਰ ਇਹਨਾਂ ਨੇ ਇੱਥੇ ਵੀ ਗੇੜੇ ਦੇ ਕੇ ਦੇਖ ਲਿਆ ਟੈਂਕੀ ਖੋਲ ਕੇ ਤੇ ਪੁੱਠੀ ਕਰਤੀ ਟੈਂਕੀ ਖੋਲ ਕੇ ਵੀ ਦੇ ਕੁਝ ਨਿਕਲਿਆ ਆਧਾ ਲੀਟਰ ਦੇ ਲਿਖਿਆ ਇਹਨਾਂ ਦਾ ਇਹ 350 ਲੀਟਰ ਹੈ ਗਾਈ ਕਿੱਥੇ ਸੀ ਇਹ ਨਹੀਂ ਕਿਤੇ ਗਾਈ ਨਹੀਂ ਕਿਤੇ ਇੱਥੇ ਹੀ ਪੰਪ ਨਹੀਂ ਇੱਥੇ ਹੀ ਖੋਲ ਕੇ ਦਿਖਾ ਦਿਓ ਟੈਂਕੀ ਇਹਨਾਂ ਨੂੰ ਤੇ ਕਿਹੜਾ ਪੰਪਰ ਤੇਲ ਪਾਇਆ ਇਹ ਸ਼ਿਵਚੰਦ ਦਾ ਪੰਪਰ ਰਾਲਾ ਰੋਡ ਰਾਲਾ ਬਾ ਰੋਡ ਦੇ ਸਾਹਮਣੇ ਤੇਲ ਹੁਣ ਇਹਨਾਂ ਨੇ ਕੱਢ ਕੇ ਮਿਲ ਲਿਆ ਮਿਲ ਲਿਆ ਯਾਰ ਟੈਂਕੀ ਖੋਲ ਲਈ ਸਾਰੀ ਟੈਂਕੀ ਖੋਲ ਲਈ ਅੱਧਾ ਲੀਟਰ ਤੇਲ ਆਨੇ ਚ ਕੀ ਕਹਿੰਦੇ ਹੁਣ ਗੱਲ ਬਾਤ ਕੀਤੀ ਕੋਈ ਗੱਲ ਬਾਤ ਬੰਦੇ ਵੀ ਨਾ ਗੱਲ ਪੈਂਦੀ ਐ ਕੋਈ ਗੱਲ ਪੈਂਦੀ ਉਹ ਗੱਲ ਪਈ ਜਾਂਦੀ ਐ ਬਈ ਯਾਰ ਆ ਆ ਭਾਈ ਮੁੱਕੇ ਕੀ ਨਾਮ ਹੈ ਕਹਿੰਦਾ ਮੇਰਾ ਨਾਮ ਪਵਨ ਸ਼ਾਹ ਉਹ ਹੈ ਕੀ ਤੁਸੀਂ ਇੱਕ ਸੀਗੇ ਹਾਂਜੀ ਇਹ ਹੈ ਕਿ ਸਾਢੇ 3:30 ਵਜੇ ਦੀ ਗੱਲ ਆ ਮੈਂ ਪੈਟਰੋਲ ਪਹੁੰਚ ਆਇਆ ਸੀ ਮੈਂ ਇਹ ਭਾਜੀ ਰੋਲਾ ਪਾ ਰਹੇ ਸੀ ਮੈਂ ਕਿਹਾ ਤੁਹਾਡਾ ਕੀ ਰੋਲਾ ਕਹਿੰਦੇ ਮੈਂ 200 ਦਾ ਪੈਟਰੋਲ ਪਾਇਆ ਸੁਈ ਨਹੀਂ ਜੜੀ ਗਈ ਨਾਈਟ ਟੈਂਕ ਹੀ ਖੜਕਰੀ ਆ ਥੋੜਾ ਜਿਹਾ ਜਿਹੜਾ ਰੋਲਾ ਗੁੱਸੇ ਗੱਲੇ ਹੋਣ ਤੋਂ ਬਾਅਦ ਮੈਂ ਕਿਹਾ ਚਲ 150 ਦਾ ਹੋਰ ਪਾ ਦੇ ਉਹਨਾਂ ਨੇ ਪੈਟਰੋਲ ਹੋਰ ਪਾਤਾ 150 ਉਹ ਫੇਰ ਵੀ ਨਹੀਂ ਪੈਟਰੋਲ ਪਿਆ ਅੱਛਾ ਤੇ ਹਾਂਜੀ ਉਹ ਗੋ ਫੇਰ ਇੱਕ ਗਾਂ ਮਾਲਕਾ ਕੋਲੇ ਗਏ ਕਹਿੰਦੇ ਅਸੀਂ ਤੇਰੇ ਮੋਟਰਸਾਈਕਲ ਦਾ ਠੇਕਾ ਲਿਆਏਗਾ ਮਲਾਜੂਮ ਗੱਲ ਪੈਂਦੇ ਸੀ ਕੀ ਹੋਇਆ ਜੀ ਮੈਂ ਕਿਹਾ ਐ ਕਰ ਵੀਰੇ ਜਿਹੜਾ 200 ਦੇ ਨੇ ਵੀਰੇ ਨੇ ਨਗਦ ਦੇਤਾ ਜਿਹੜਾ ਉਹ ਪੈਟਰੋਲ ਜਿਹੜਾ 150 ਪਾਇਆ ਜਿਹਦਾ ਸਾਢੇ 3 ਲੀਟਰ ਜਾਂ 3 ਲੀਟਰ ਮੈਂ 150 ਹੋਰ ਦਵਾ ਦੂੰਗਾ ਜੇ ਨਾ ਨਿਕਲੇ ਫਿਰ ਤੁਸੀਂ ਕਰੋਗੇ ਮੈਂ ਮਿਸਤਰੀ ਨੂੰ ਬੁਲਾ ਕੇ ਟੈਂਕੀ ਖਲਵਾਈ ਆ ਟੈਂਕੀ ਦੀ ਵੀਡੀਓ ਮੇਰੇ ਕੋਲ ਹੈਗੀ ਆ ਵਿੱਚੋਂ ਅੱਧਾ ਲੀਟਰ ਪٹرول ਨਿਕਲੇਗਾ ਤੁਸੀਂ ਜਾਣਦੇ ਹੋ ਇਹਨਾਂ ਨੂੰ ਜਾਂ ਬੈਸ ਮੈਂ ਕਿਸੇ ਨੂੰ ਨਹੀਂ ਜਾਣਦਾ ਮੈਨੂੰ ਨਾ ਤਾਂ ਉਹਨਾਂ ਨੂੰ ਕੁਝ ਲੈਣਾ ਚਾਹ ਰਿਹਾ ਕੋਲ ਮੈਨੂੰ ਦੋਵੇਂ ਇੱਕੋ ਜਿਹੇ ਆ ਮੈਂ ਤਾਂ ਸਿਰਫ ਮੌਕੇ ਤੇ ਗਵਾਸ ਅੱਛਾ ਮੌਕੇ ਤੇ ਹਾਂਜੀ ਫਿਰ ਮੇਰਾ ਉਹ ਖੜਾ ਮੋਟਰਸਾਈਕਲ ਫਿਰ ਮੈਂ ਪٹرول ਦਾ ਕੀ ਪਾਉਣਾ ਸੀ ਬਬਲ ਜਿਵੇਂ ਆਈ ਗਈ ਇੱਕ ਭਾਜੀ ਇੱਕ ਆਏ ਹੈਗੇ ਇਹ ਵੀ ਨਾਲ ਆ ਗਈ ਇੱਥੇ ਖੜੇ ਸੀ ਇੱਥੇ ਉਨੇ ਸਾਮਣੇ ਟੈਂਕੀ ਖਲਵਾਈਆ ਪਹਿਲਾਂ ਵੀ ਇਦਾਂ ਹੋਇਆ ਜਾਂ ਕੋਈ ਪਤਾ ਨਹੀਂ ਪਹਿਲਾਂ ਤਾਂ ਕੁਝ ਨਹੀਂ ਕਹਿੰਸਦੇ ਥੱਲਾ ਵੀ ਹੋਇਆ ਇੰਨਾ ਆ ਰਿਹਾ ਠੀਕ ਹੈ ਜੀ ਟੋਟਲ ਕਿੰਨੇ ਦਾ ਤੇਲ ਹੋ ਗਿਆ ਸਾਢੇ 350 ਦਾ ਹੋਇਆ ਤੇਲ 150 ਦਾ ਇਹਨਾਂ ਨੇ ਦਿੱਤਾ ਸੀਗਾ ਬਾਅਦ ਚ ਪਾਇਆ 200 ਨਗਦ ਦਿੱਤਾ ਸੀ ਇਹਨਾਂ ਨੇ ਕਿੰਨੇ ਦਾ ਲੀਟਰ ਆੜਾ ਲੀਟਰ ਹਾਂਜੀ ਟੈਂਕੀ ਮੇਰੇ ਕੋਲ ਵੀਡੀਓ ਪ੍ਰੋਪਰ ਹੈ ਵਿਖਾ ਦਿੰਦਾ ਮੋਬਾਈਲ ਤੇ ਇੱਕ ਮਿੰਟ ਦੇਖਦੇ ਹੋ ਮੰਨ ਲਓ ਇੰਨਾ ਇੰਨਾ ਤੇਲ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਤੁਹਾਡੀ ਮਸ਼ੀਨ ਖਰਾਬ ਹੋਣੀ ਹੈ ਕੋਈ ਮਾਲਕ ਨੇ ਨਹੀਂ ਮਸ਼ੀਨ ਥੋੜੀ ਖਰਾਬ ਹੋ ਗਈ ਸਾਡੀ ਫਿਰ ਕਹਿੰਦੀ ਨਵਾਂ ਇਹ ਨਵੀਂ ਨਵਾਂ ਬੰਦਾ ਹੈਗਾ ਬਸ ਆ ਰੋ ਰਹਾ ਹੈ ਆ ਦੇਖੋ ਤੁਹਾਡੇ ਸਾਹਮਣੇ ਇੱਕ ਜੀ ਤੇਲ ਘਟ ਦਾ ਮਾਮਲਾ ਆਇਆ ਹੈਗਾ ਤੁਹਾਡੇ ਪੰਪ ਤੋਂ ਤੇਲ ਪਾਇਆ ਸੀ ਕਹਿੰਦੇ 350 ਦਾ ਤੇਲ ਪਾਇਆ ਸੀ ਪਰ ਪਿਆਰ ਪੇ ਦਾ ਤੇਲ ਉੱਤਲਿਆ ਹੈਗਾ ਅਸੀਂ ਐਸ ਦੀ ਗੰਢੀ ਨਹੀਂ ਕਰਦੇ 50 ਦਾ ਨਿਕਲਿਆ ਜਾਂ 10 ਦਾ ਨਿਕਲਿਆ ਸਾਡੇ ਪੰਪ 'ਚ ਲਿਖਿਆ ਤੇਲ ਪੈਣ ਤੋਂ ਪਹਿਲਾਂ ਮੀਟਰ ਵੇਖੋ ਤੇਲ ਪੈਣ ਤੋਂ ਬਾਅਦ ਵੇਖੋ ਜੇ ਫੇਰ ਵੀ ਸਾਡੀ ਬੇਨਤੀ ਕਰੋ ਪੰਜ ਲਿਖਾ ਪਿਓਰ ਸਰਸ਼ੋ ਸਾਡੀਆਂ 5 ਲੀਟਰ ਦਾ ਪਾਂਡਾ ਪਿਆ ਮਿੰਤੀ ਕਰੋ ਬੋਤਲ ਚ ਪਾਓ ਜੇ ਕਟਾਤਾ ਦਾ ਜ਼ਿੰਮੇਵਾਰੀ ਹੈ ਸਾਡਾ ਟੈਂਕੀ ਜੇ ਪੈਗਾ ਸਾਡੀਆਂ ਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਨਹੀਂ ਉਹ ਤਾਂ ਫਿਰ ਇਹ ਹੈ ਨਾ ਜੇ ਟੈਂਕੀ ਚ ਪਿਆ ਤਾਂ ਟੈਂਕੀ ਕੀ ਹੋਣੀ ਨਹੀਂ ਕਈ ਬੰਦੇ ਆਉਂਦੇ ਸਾਡੇ ਕੋਲੇ ਸੂਈ ਨਹੀਂ ਚੁੱਕੀ ਗਈ ਨਹੀਂ ਉਹ ਸਾਡੇ ਨਾਲ ਨਹੀਂ ਰੱਡ ਗਈ ਦੇਖ ਲਿਆ ਸਾਡੋ ਬੜੇ ਮਲਤ ਦਾ ਪਾਉਗਾ ਤੁਹਾਡੇ ਕੋਲੇ ਜਾ ਕੇ ਟੈਂਕੀ ਬੋਲ ਕੇ ਸਾਰੇ ਹੋਰ ਕੋਸ਼ਿਸ਼ ਕੀ ਜਾਏ ਪਰ ਮੈਂ ਜੋ ਮੈਂ ਮੈਂ ਦਾ ਪੰਪ ਦੀ ਸਾਡੀ ਕੰਪਨੀ ਇਹ ਕਹਿੰਦੀ ਹੈ ਤੁਹਾਡਾ ਮੀਆ ਮਿੰਟ ਸਹੀ ਹੈ ਹਮ ਫਾਈਨਲ ਨਹੀਂ ਪਿਆ ਨਾ ਪਿਆ ਸਾਡੇ ਕੋਲ ਨਹੀਂ ਸਾਨੂੰ ਕੀ ਪਤਾ ਰਾਜ ਕੀ ਹੋ ਗਿਆ ਕੀ ਨਹੀਂ ਹੋਇਆ ਉਹ ਤਾਂ ਕਦੇ ਗਏ ਜੇ ਸਾਡੇ ਤੇ ਵਿਸ਼ਵਾਸ ਨਹੀਂ ਅਸੀਂ ਕਦੇ ਵਿਸ਼ਵਾਸ ਕਰਾਂਗੇ ਕਿਸੇ ਦੇ ਨਹੀਂ ਉਹ ਤਾਂ ਕਦੇ ਗਏ ਹੀ ਨਹੀਂ ਅਸੀਂ ਗਏ ਕਿਉਂ ਜੇ ਆਪ ਤੋ ਜਾ ਕੇ ਤਾਂ ਪੁਲ ਤੋਂ ਮੁਰਤੀਆਂ ਇਹਨਾਂ ਮਨ ਚ ਆ ਗਿਆ ਸੀ ਇਹ ਨਹੀਂ ਮੈਨੂੰ ਪਤਾ ਮੈਂ ਹੈ ਨਹੀਂ ਜੋ ਸਾਡੇ ਅੰਮ੍ਰਿਤ ਮੇਰੇ ਬੈਂਕ ਕਾ ਤੋਂ ਉਹ ਇੱਕ ਗੁੱਟੀ ਦੇ ਦਿੰਦਾ ਅਸਲੀ ਨਕਲੀ ਤੇ ਉਹ ਤੁਸੀਂ ਜ਼ਿੰਮੇਵਾਰ ਹੋ ਕਟਵਾ ਦੇ ਤੁਸੀਂ ਜ਼ਿੰਮੇਵਾਰ ਹੋ ਨਾ ਕਿ ਬੈਂਕੀ ਜ਼ਿੰਮੇਵਾਰ ਬੈਂਕ ਨਾਲ ਸਾਡੀ ਇੱਥੇ ਮੰਗਤੀ ਕਰ ਲਓ ਅਸੀਂ ਲੈ ਕੇ ਲਾਇਆ ਜੇ ਨਹੀਂ ਲਾਇਆ ਤਾਂ ਤਾਂ ਦੱਸੋ ਇਹ ਕਟਵਾ ਤਾਂ ਆਪਣਾ ਉਹ ਤਾਂ ਚਲੋ 200 ਦਾ ਜਿਹੜਾ ਨਹੀਂ ਪਿਆ ਨਹੀਂ ਪਿਆਗਾ ਉਹ ਤਾਂ ਚਲੋ ਜਾਵ ਰਿਹਾ ਸੀਗਾ ਉਹ ਕਹਿੰਦਾ 150 ਦਾ ਬਾਅਦ ਕਿਉਂ ਤੇਲ ਪਾਇਆ ਸੀ ਉਹ ਕਿਵੇਂ ਨਿਕਲਿਆ ਉਹ ਮੈਨੂੰ ਕੀ ਪਤਾ ਉਹ ਫਿਰ ਉਸਨੇ ਕਿਹਾ ਪੰਪ ਤਾਂ ਤੁਹਾਡਾ ਨਾਲ ਨਹੀਂ ਨਹੀਂ ਪੰਪ ਤਾਂ ਮੇਰਾ ਹੈਗਾ ਹੈ ਪਰ ਮੈਂ ਕਿਵੇਂ ਕਹਿ ਸਕਦਾ ਹਾਂ ਯੋ ਪਾ ਮੈਂ ਸਾਡੇ ਪੰਪਰੇ ਤੇ ਤੇ ਕੱਟ ਪਾਇਆ ਈ ਵਾਰੀ ਪੰਪ ਮੋਟਰਸਾਈਕਲ ਚੱਲਦਾ ਨਹੀਂ ਨਹੀਂ ਨਿਕਲ ਨਹੀਂ ਵੀ ਹੋ ਸਕਦਾ ਰਾਹ ਯੋਲ ਵੀ ਸਕਦਾ ਉਹ ਤਾਂ ਕੋਲੇ ਕੋਲੇ ਤੋਂ ਪਾਇਆ ਸੀ ਜੀ 150 ਨਹੀਂ ਮੈਂ ਸਰ ਜੀ ਮੈਨਾਂ ਤਾਂ ਜਦੋਂ ਹੈ ਹੀ ਨਹੀਂ ਸੀ ਉਸ ਲਈ ਜਦੋਂ ਪਾਇਆ ਮੇਰਾ ਸਾਡੀ ਦਾ ਮੀਰਮੈਂਟ ਦੇਖ ਸਕਦੇ ਆ ਲਿਖਿਆ ਤੈਨੀਆਂ ਚੀਜ਼ਾਂ ਲਿਖੀਆਂ ਸਾਡੀਆਂ ਮੀਰਮੈਂਟ ਚੈੱਕ ਕਰੋ ਇਹਨਾਂ ਨੇ ਪੱਤਰਕਾਰ ਨੇ ਸਾਡੀ ਮੀਰਮੈਂਟ ਵਿੱਚ ਚੈੱਕ ਕੀਤੀ ਆ ਬਿਲਕੁਲ ਸਹੀ ਨਿਕਲੀ ਗੱਲ ਤੁਹਾਡਾ ਤੁਸੀਂ ਕੀ ਕਹਨੇ ਹੋ ਵੀ ਅਸੀਂ ਤੇਲ ਸਹੀ ਪਾਇਆ ਹਾਂ ਮੈਂ ਮੈਂ ਸਾਡਾ ਮੀਰਮੈਂਟ ਸਹੀ ਆ ਸਭ ਕੁਝ ਸਹੀ ਆ ਇਹ ਮੈਂ ਹੁਣ ਕਹੀ ਸਕਦਾ ਹਾਂ ਜੇ ਮੋਟਰ ਤੇ ਨੁਕਸ ਹੈ ਜਾਂ ਕਿਸੇ ਚ ਨੁਕਸ ਉਸ ਬਾਰੇ ਮੈਂ ਕੀ ਕਹਿ ਸਕਦਾ ਕੀ ਚੱਬੂ ਤੁਸੀਂ ਕੌਣ ਹੋ ਇਹ ਮਲਾਜ਼ਮ ਆ ਜੀ ਮੈਂ ਮਲਾਜ਼ਮ ਹੀ ਆ ਵੀਰੇ ਇੱਥੋਂ ਠੀਕ ਹੈ ਮੈਂ ਅੰਦਰ ਬੈਠਾ ਹਾਂ ਠੀਕ ਹੈ 200 ਦਾ ਤੇਲ ਪਾਇਆ ਗਿਆ ਠੀਕ ਹੈ ਵਹੀਕਲ ਦੇ ਵਿੱਚ ਭਾਈ ਜੀ ਗਏ ਚਲੇ ਆ ਉਸ ਤੋਂ ਬਾਅਦ ਆਏ ਆ ਠੀਕ ਹੈ ਕਹਿੰਦੇ ਮੇਰੇ ਛਾਲ ਨਹੀਂ ਵੱਜੀਆਂ ਦੀ ਵਹੀਕਲ ਦੇ ਵਿੱਚ ਫਿਰ ਮੈਂ ਮੁੰਡੇ ਨੂੰ ਕਿਹਾ ਮੈਂ ਕਿਹਾ ਚੱਲ 150 ਦਾ ਤੇਲ ਹੋਰ ਪਾ ਦੇ ਜ਼ੀਰੋ ਚੈੱਕ ਕਰਾ ਕੇ ਤੇਲ ਪਾਇਆ ਪਹਿਲਾਂ ਵੀ ਪਾਇਆ ਸੀ ਤੇਲ ਜ਼ੀਰੋ ਚੈੱਕ ਕਰਾ ਕੇ ਠੀਕ ਹੈ ਜਦੋਂ 200 ਦਾ ਪਾਇਆ ਉਸ ਤੋਂ ਬਾਅਦ ਫਿਰ ਜ਼ੀਰੋ ਚੈੱਕ ਕਰਾ ਕੇ ਪਾਇਆ ਆ ਮੁੰਡਾ ਗਿਆ ਕੈਮਰਾ ਕਰ ਲਓ ਮੁੰਡਾ ਉਹ ਮੁੰਡਾ ਗਿਆ ਠੀਕ ਆ ਤੇ ਜਦੋਂ 150 ਦਾ ਨਹੀਂ ਦੱਸੋ ਕੱਲੋ ਤੁਸੀਂ ਦੱਸੋ 150 ਦਾ ਤੇਲ ਦਿਖਣ ਲੱਗ ਪਿਆ ਉਦੋਂ ਬਾਅਦ ਕਹਿੰਦੇ ਅਸੀਂ ਕੱਢ ਕੇ ਵੇਖਣਾ ਠੀਕ ਹੈ ਕੱਢ ਕੇ ਵੇਖਣਗੇ ਟੈਂਕੀ ਦੇ ਵਿੱਚੋਂ ਤੇਲ ਪਹਿਲਾਂ ਥੱਲੋ ਕੱਢਿਆ ਨਹੀਂ ਨਿਕਲਦਾ ਪਿਆ ਸੀਗਾ ਹੁਣ ਟੈਂਕੀ ਤੇ ਆਪਾਂ ਕਹਿੰਦੇ ਤਾਂ ਦੂਰੀ ਵਰੀ ਫਿਰ ਚੰਗੀ ਤਰ੍ਹਾਂ ਖੋਲ ਕੇ ਵੇਖ ਲੈਂਦੇ ਆ ਨਹੀਂ ਗਿਆ ਕਿੰਨੇ ਮਿੰਟਾਂ ਚ ਆ ਗਿਆ ਸੀ ਜਦੋਂ ਇੱਥੋਂ ਗਿਆ ਸੀ ਪੁੱਤ ਇਹ ਮੇਰੇ ਸਾਹ ਨਾਲ ਪੋਲ ਤੇ ਤੋਂ ਕਿੱਥੇ ਗਿਆ ਪੋਲ ਤੇ ਗਿਆ ਸੀ ਆਪ ਫਿਰ ਇਹਨੇ ਕਿਹਾ ਹੌਲੀ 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 ਨਾ ਅੱਖਾਂ 2-4 ਮਿੰਟ 2-4 ਮਿੰਟ ਦੋ ਚਾਰ ਮਿੰਟ ਵੀ ਜਦੋਂ ਜਦੋਂ ਗਿਆ ਸੀ ਕਿੰਨੇ ਮਿੰਟਾਂ ਚ ਆ ਗਿਆ ਸੀ ਬਸ 1-2 ਮਿੰਟ ਚ ਹੀ ਆ ਚਲਾ ਸੀਗਾ ਮੈਰੀ ਡੀਜ਼ਲ ਤੇ ਡਿਊਟੀ ਹੁੰਦੀ ਹੈ ਠੀਕ ਆ ਬਾਅਦ ਚ ਜਦੋਂ ਮੈਂ ਵੇਖਿਆ ਵੀਰੇ ਨੂੰ ਕਿ ਹਾਂ ਭਈ ਰੋਲਾ ਪਿਆ ਹੋਇਆ ਹੈਗਾ ਫਿਰ ਮੈਂ ਕੋਲੇ ਆਇਆ 1-2 ਮਿੰਟ ਮੇਰੇ ਘਰ ਸੁਣੋ 1-2 ਮਿੰਟਾਂ ਦੇ ਵਿੱਚ ਆ ਗਿਆ ਸੀਗਾ ਹਾਂਜੀ ਹਾਂਜੀ ਉਸ ਤੋਂ ਬਾਅਦ ਹੁਣ ਤੁਸੀਂ ਤੇਲ ਕੱਢਿਆ ਕਿੰਨੇ ਦਾ ਨਿਕਲਿਆ ਤੇਲ ਕੱਢੀ ਜਨੇ ਵੀਰੇ ਤੇਲ ਨਿਕਲਦਾ ਨਹੀਂ ਪਿਆ ਕੋਸ਼ਿਸ਼ ਕਰੀ ਜਨੇ ਅਸੀਂ ਨਹੀਂ ਉਹ ਤਾਂ ਕੇੰਦਰ ਟੈਂਕੀ ਖੋਲਤੀ ਅਸੀਂ ਟੈਂਕੀ ਖੋਲ ਕੇ ਆਪਾਂ ਦੁਬਾਰਾ ਮਿਸਤਰੀ ਤੋਂ ਕਰਾ ਲੈਨੇ ਆਪ ਖੋਲੀ ਇੱਕ ਵਾਰੀ ਆਪਾਂ ਮਿਸਤਰੀ ਤੋਂ ਖਿਲਾ ਲੈਨੇ ਦੁਬਾਰਾ ਤੁਸੀਂ ਚਾਹੁੰਦੇ ਆ ਦਾ ਹੁਣ ਕਿੰਨੇ ਦਾ ਤੇਲ ਨਿਕਲਿਆ ਦੇਖ ਲੈਣੇ ਕਰੀ ਜਾ ਕਰਕੇ ਨਹੀਂ ਤੇਲ ਘੱਟ ਵੀ ਮੇਰੇ ਮਨ ਨੂੰ ਹਾਂ ਹਾਂ ਤੇਲ ਘੱਟ ਨਹੀਂ ਤੇਲ ਘੱਟ ਬਿਕਲੇ ਹਾਂਜੀ ਪਾਇਆ ਕਿੰਨੇ ਦਾ ਸੀ ਯਾਰ ਪਾਇਆ ਮੁੰਡੇ ਨੇ ਪਹਿਲਾਂ 200 ਦਾ ਪਾਇਆਗਾ ਫਿਰ 150 ਦਾ ਪਾਇਆਗਾ ਫਿਰ 150 ਯਾਨੀ ਕਿ 350 ਦਾ ਹੋ ਗਿਆ 350 ਦਾ ਤੇਲ ਤਾਂ ਨਹੀਂ ਹੈਗਾ ਉਹ ਜਿਹੜਾ ਕੱਢਿਆ ਹਾਂ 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 ਦੁਬਾਰਾ ਟੈਂਕੀ ਖੋਲ ਕੇ ਆਪੇ ਫਿਰ ਕੱਢ ਲੈਣੇ ਬਈ ਦੁਬਾਰਾ ਕਰਾ ਲਓ ਚੈੱਕ ਸਮਝ ਆਏ